ਸ਼੍ਰੀ ਅਕਾਲ ਦੋਸਤੋ, ਆਪਣੇ ਪੁਰਾਣੇ ਦੋਸਤ ਮਿੱਤਰ ਜਾਦੂ ਜੀ ਸਾਨੂੰ ਮਿਲ ਚੁੱਕੇ ਆ। ਤੁਸੀਂ ਇਹਨੂੰ ਫਿਲਮ ਤੇ ਇਹਨੂੰ ਫਿਲਮ 'ਚ ਤੁਸੀਂ ਦੇਖ ਹੀ ਚੁੱਕੇ ਹੋ, ਠੀਕ, ਕੋਈ ਮਿਲ ਗਿਆ ਚ ਹਨਾ, ਤੇ ਜੋ ਜਾਦੂ ਦਾ ਰੋਲ ਇਹਨੇ ਕੀਤਾ ਸੀ, ਬਹੁਤ ਬਹੁਤ ਮੁਬਾਰਕਾਂ ਵੀਰ ਨੂੰ, ਬਹੁਤ ਵਧੀਆ ਮੂਵੀ ਚੱਲੀ ਹਨਾ। ਤੇ ਬਾਕੀ ਦੋਸਤ ਆ ਜਿਹੜੇ ਨਾਲ ਦੋਸਤ ਨੇ ਬਹੁਤ ਘੈਂਟ ਜ਼ਬਰਦਸਤ। ਕਿੱਦਾਂ ਲੱਗ ਰਿਹਾ ਨਗਰ ਕੀਰਤਨ ਤੇ ਆ ਕੇ? ਜਕਾਰਾ ਲਾ ਦਿਓ ਇੱਕ ਵਾਰੀ, ਜਕਾਰਾ ਲਾ ਦਿਓ, ਸਤਿ ਸ੍ਰੀ ਅਕਾਲ। ਚਲੋ ਵਿਖਾਉਣੇ ਤੁਹਾਨੂੰ ਬਾਕੀ ਵੀ ਨਗਰ ਕੀਰਤਨ ਸਾਰਾ, ਤੇ ਸਾਰਿਆਂ ਨਾਲ ਤੁਹਾਨੂੰ ਮਿਲਾ ਦਿੰਨੇ ਆਪਾਂ। ਇਧਰ ਸਾਡੇ ਨਾਲੇ ਮੁੰਡੇ ਚੋਬਰ ਰਹਿ ਗਏ ਸੀਗੇ ਕਿ ਗੁਰਪੁਰਬ ਆਪਣਾ ਪਹੁੰਚ ਚੁੱਕਿਆ ਪਿੰਡ ਬੰਨਾ ਵਾਲੀ, ਤੇ ਬੰਨਾ ਵਾਲੀ ਤੋਂ ਹੁੰਦਾ ਹੋਇਆ ਸਾਰੇ ਪਿੰਡਾਂ ਤੁਹਾਨੂੰ ਦਿਖਾਵਾਂਗੇ ਕਿੱਥੇ ਕਿੱਥੇ ਜਾ ਰਿਹਾ ਆਪਣੇ, ਠੀਕ ਹੈ। ਰੋਈ ਵਾਲਾ ਪਾਕਾਂ ਸਾਰੇ ਹੋ ਕੇ ਤੇ ਸਮਾਪਤੀ ਸ਼ਾਮ ਨੂੰ ਹੋਊਗੀ ਆਪਣੇ ਪਿੰਡ ਤੇ। ਆਪਣੇ ਇੱਧਰ ਤੁਹਾਨੂੰ ਪਤਾ ਹੀ ਆ, ਆਪਣੇ ਯਾਰ ਦੋਸਤ ਸਾਰੇ ਆਪਣੇ ਨਾਲ ਨੇ, ਤੇ ਬਾਕੀ ਸਾਰੀ ਦੋਸਤ ਸਹਿਯੋਗ ਹੈ ਨਾ ਤੁਸੀਂ ਕਰਦੇ ਹੋ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਪਹੁੰਚ ਗੁਰਪੁਰਬ ਪਹੁੰਚ ਚੁੱਕਿਆ ਪਿੰਡ ਸੰਮੇ ਵਾਲੀ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਧੂਮਧਾਮ ਨਾਲ ਗਰਮ ਗਰਮ ਚੌਲ ਦਾ ਲੰਗਰ ਲੱਗਿਆ ਹੋਇਆ। ਤੇ ਇੱਥੇ ਆਪਣੇ ਹਰ ਸਾਲ ਬੜੀ ਸ਼ਰਧਾ ਨਾਲ ਲੰਗਰ ਲਗਾਇਆ ਜਾਂਦਾ ਇੱਥੇ। ਹਾਂਜੀ ਦੋਸਤੋ, ਇੱਧਰ ਮੇਰੀ ਮਾਸੀ ਦਾ ਮੁੰਡਾ ਜੀ ਛਕ ਰਹੇ ਨੇ, ਇੱਕ ਦੀਆਂ ਗੋਲੀਆਂ ਹੋਰ ਮੰਗਾਈ ਹੈ। ਓਏ ਇੱਥੇ ਜਾਈ, ਇੱਥੇ ਕਾ ਕਰਦਾ ਤੇ ਫੁੱਲ ਚਾਂਸ ਨੇ ਤੇ ਜ਼ਿੰਮੇਵਾਰ ਆਪ ਡਿੱਗਣ ਦੇ।
ਬਾਬਾ ਨਾਨਕ ਹੀ ਰਾਖਾ ਬਾਈ।
ਆ ਸਾਡੇ ਨਾਲ ਦੇ ਬਹੁਤ ਚੋਬਰ ਪਿੱਛੇ ਆ ਰਹੇ ਨੇ ਤੇ ਗੁਰਪੁਰਬ ਅੱਗੇ ਲੰਘ ਚੁੱਕਿਆ।
ਲੋ ਜੀ, ਇੱਕ ਦਰਿਆ ਲੰਘ ਗਿਆ, ਇੱਕ ਦਰਿਆ ਲੰਘ ਗਿਆ ਸੀ।
ਓਏ
ਆ ਗਏ, ਆ ਗਏ, ਨੇੜੇ ਆ ਗਏ।
ਬਹੁਤ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚ ਚੁੱਕੇ ਹੁਣ ਚੱਕ ਪੱਖੀ, ਚੱਕ ਪੱਖੀ ਆ ਗਏ ਨਾ ਆਪਾਂ? ਚੱਕ ਪੱਖੀ ਨਾ? ਹਾਂ ਹਾਂ, ਚੱਕ ਪੱਖੀ। ਤੇ ਬਾਈਕ ਤੇ ਆਏ, ਪਿੱਛੇ ਰਹਿ ਗਏ ਸੀਗੇ। ਤੇ ਇਸ ਤੁਹਾਨੂੰ ਪਤਾ ਹੀ ਇੱਥੇ ਆਏ ਸਾਡੇ ਮੈਂਬਰ ਸਾਹਿਬ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ ਬਾਈ? ਖੁੰਝਾ। ਹਾਂਜੀ, ਖੁੰਝਾ ਆ ਗਏ। ਹਾਂ, ਖੁੰਝਾ ਆ ਗਏ। ਸੌਰੀ ਸੌਰੀ, ਗਲਤੀ ਹੋ ਗਈ, ਮਿਸਟੇਕ ਹੋ ਗਈ ਬਹੁਤ ਵੱਡੀ। ਆਪਾਂ ਆ ਗਏ ਖੁੰਝਾ। ਇੱਥੇ ਹਰ ਸਾਲ ਆਹ ਢਾਣੀਆਂ ਦੇ ਭਰਾ ਵਧੀਆ ਲੰਗਰ ਲਾਉਂਦੇ ਹਨਾ, ਹਰ ਸਾਲ ਦੀ ਸਾਲ ਬੜੀ ਧੂਮ ਧਾਮ ਸ਼ਰਧਾ ਨਾਲ। ਤੇ ਵਾਹਿਗੁਰੂ ਚੜ੍ਹਦੀਆਂ ਕਲਾ ਬਖਸ਼ੇ ਇਹਨਾਂ ਨੂੰ। ਤੇ ਇਹ ਤਾਂ ਸਾਰੀਆਂ ਸੰਗਤਾਂ ਇੱਧਰ ਜਾ ਰਹੀਆਂ ਨੇ ਆਪਣੇ ਢਾਣੀ ਵੱਲ। ਤੇ ਬਾਕੀ ਤੁਹਾਨੂੰ ਨਵੀਂ ਨਵੀਂ ਅਪਡੇਟ ਦਿੰਦੇ ਰਵਾਂਗੇ। ਵਲੌਗ ਨੂੰ ਪੂਰਾ ਵਾਚ ਕਰਿਓ ਤੇ ਇੰਟਰਟੇਨਮੈਂਟ ਕਰਾਂਗੇ ਤੁਹਾਨੂੰ ਬਹੁਤ ਵਧੀਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਇੱਥੋਂ ਰਵਾਨਗੀ ਆਪਣੇ ਪਿੰਡ ਖੁੰਝਾ ਤੋਂ, ਤੇ ਹੁਣ ਚੱਲੇ ਰੋਹੀ ਵਾਲਾ ਹੋ ਕੇ ਖੁੰਝਾ ਤੋਂ। ਤੇ ਨਗਰ ਕੀਰਤਨ ਕਾਫੀ ਹਜੇ ਪਿਆ ਪਿੱਛੇ, ਤੇ ਪੂਰਾ ਵਲੌਗ ਨੂੰ ਵਾਚ ਕਰਿਓ ਤੇ ਨਵੀਂ ਨਵੀਂ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ ਆਪਾਂ। ਤੇ ਬਾਏ ਦੋਸਤੋ। ਇਹ ਭਰਾ ਸਾਡਾ ਜਾਦੂ ਸਾਨੂੰ ਸਪੋਰਟ ਕਰ ਰਿਹਾ ਬਹੁਤ ਵਧੀਆ। Thank you so much Jadu, best of luck. ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਪਿੰਡ ਖੁੰਝਾ, ਇਹ ਦੇਖੋ ਫਰੂਟ ਦਾ ਲੰਗਰ ਚੱਲ ਰਿਹਾ। ਇਹਦਾ ਖਾਣ ਵਾਲੇ ਪਹਿਲਾਂ ਗਾਹਕ ਸਾਡੇ। ਵਧੀਆ ਹੀ ਵਧੀਆ। ਆਏ ਓਕੇ, ਇੱਕ ਅੱਧੀ ਖਾ, ਦੋ ਖਾ, ਤਿੰਨ, ਇੰਨੀਆਂ ਫੜੀ ਖੜਾ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਰੋੜਾਂ ਵਾਲੀ, ਤੇ ਜਿੱਥੇ ਕਿ ਸਾਰੀਆਂ ਸੰਗਤਾਂ ਰੁਕ ਚੁੱਕੀਆਂ ਨੇ। ਤੇ ਉਸ ਤੋਂ ਬਾਅਦ ਇੱਥੇ ਲੰਗਰ ਛਕਣ ਤੋਂ ਬਾਅਦ ਸਾਰੇ ਇੱਥੋਂ ਕਰਨਗੇ ਰਵਾਨਗੀ ਨਕੇਰੀਆਂ ਚਰਾਗਾ ਹੋ ਕੇ ਝੋਟੇ ਵਾਲੇ, ਝੋਟੇ ਤੋਂ ਜਾਣ ਵਾਲਾ ਭੀਮਸ਼ਾ। ਤੇ ਲੱਗਦਾ ਹੀ ਮਾਮਾ ਹੁਣ ਤੇਰੇ ਪਿੱਛੇ ਰਿਸ਼ਤੇ ਦਾ ਹੀ ਬਦਲ ਲਿਆ ਸੀ ਹੁਣ ਆਪਦੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅਰਦਾਸ ਹੋ ਚੁੱਕੀ ਹੈ ਤੇ ਹੁਣ ਪਹੁੰਚ ਚੁੱਕੇ ਪਿੰਡ ਜੰਡਵਾਲਾ ਭੀਮੇਸ਼ਾ।
ਲੈ ਮੇਰੇ ਤੇਰਾ ਨਾਮ ਚੇਤੇ ਆ। ਚਾਲੀ ਸੈਂਤੀ ਇੱਕ ਦੱਸਣ ਦਾ ਮੇਰਾ ਵੀ ਐਵੇਂ ਦਾ ਹੀ ਹੈ।